ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਜੋ ਕਿ ਬਹੁਤ ਹੀ ਸੋਹਣੇ ਸੂਟ ਰੈਡੀ ਹੋਏ ਨੇ। ਇਹ ਪਹਿਲਾ ਸੂਟ ਦੇਖੋ, ਵਾਈਟ ਕਲਰ ਦੀ ਜਾਰਜਟ ਦੇ ਉੱਪਰ ਰੈਡੀ ਹੋਇਆ। ਬਹੁਤ ਹੀ ਸੋਹਣਾ ਇਸ ਦੇ ਉੱਪਰ ਵਰਕ ਕੀਤਾ ਗਿਆ, ਚਾਕਾਂ ਤੇ ਵਰਕ ਹੋਇਆ ਤੇ ਨਾਲ ਹੀ ਨੈਕ ਬਹੁਤ ਸੋਹਣਾ ਬਣਿਆ ਤੇ ਬੂਟੀਆਂ ਪਾਈਆਂ ਨੇ ਨਾਲ ਆਪਾਂ ਫਰੰਟ ਤੇ। ਤੇ ਨਾਲ ਹੀ ਇਸ ਦੇ ਸਲੀਵਸ ਤੇ ਸੇਮ ਵਰਕ ਹੋਇਆ ਤੇ ਨਾਲ ਹੀ ਇਸ ਨਾਲ ਪਾਕਿਸਤਾਨੀ ਆਪਾਂ ਸਲਵਾਰ ਰੈਡੀ ਕੀਤੀ ਆ। ਸੋ ਇਹ ਨੈਕਸਟ ਸੂਟ ਬਲੈਕ ਕਲਰ ਦੇ ਉੱਪਰ ਬੂਟੀਆਂ ਪਾਈਆਂ ਨੇ, ਨਾਲ ਹੀ ਇਸ ਦੀ ਆਪਾਂ ਸਟਿਚਿੰਗ ਵੀ ਕੀਤੀ ਆ ਤੇ ਨਾਲ ਪਾਈਪਿੰਗ ਲਗਾਈ ਆ। ਮੈਂ ਤੁਹਾਨੂੰ ਇੱਕ ਨੰਬਰ ਮੈਂਸ਼ਨ ਕਰ ਦਾਂਗੀ, ਕਿਸੇ ਨੇ ਵੀ ਕੋਈ ਸੂਟ ਰੈਡੀ ਕਰਵਾਉਣਾ ਤਾਂ ਸਾਨੂੰ ਤੁਸੀਂ ਡੀਐਮ ਕਰ ਸਕਦੇ ਹੋ। ਸੋ ਇਹ ਕਾਫੀ ਟ੍ਰੈਂਡਿੰਗ ਡਿਜ਼ਾਈਨ ਬਣਾਇਆ ਜੋ ਕਿ ਟਿਸ਼ੂ ਫੈਬਰਿਕ ਤੇ ਬਣਾਇਆ। ਇਸ ਦੇ ਵੀ ਬਾਜੂ ਐਂਡ ਪੌਂਚਾ ਆਪਾਂ ਰੈਡੀ ਕੀਤੇ ਨੇ। ਤੁਸੀਂ ਕਿਸੇ ਵੀ ਕਲਰ ਤੇ ਤਿਆਰ ਕਰਵਾ ਸਕਦੇ ਹੋ ਇਹ ਸੂਟ। ਸੋ ਇੱਕ ਇਹ ਬਲੈਕ ਖਾਦੀ ਤੇ ਰੈਡੀ ਹੋਇਆ ਸੂਟ ਬਹੁਤ ਹੀ ਸੋਹਣਾ ਜਿਹਾ। ਇਸ ਦੇ ਵੀ ਨਾਲ ਆਪਾਂ ਪੌਂਚੇ ਤੇ ਬਾਜੂ ਜਿਹੜੀਆਂ ਨਾਲ ਹੀ ਰੈਡੀ ਕੀਤੀਆਂ ਨੇ ਤੇ ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਨੇ ਸਾਡੇ। ਇਹ ਵੀ ਟਿਸ਼ੂ ਫੈਬਰਿਕ ਤੇ ਰੈਡੀ ਹੋਇਆ, ਦੇਖ ਸਕਦੇ ਹੋ ਥ੍ਰੈਡ ਵਰਕ ਕੀਤਾ, ਬੂਟੇ ਪਾਏ ਗਏ ਨੇ ਤੇ ਨਾਲ ਹੀ ਕਲੀਆਂ ਤੇ ਬੂਟੀਆਂ ਪਾਈਆਂ ਗਈਆਂ ਨੇ। ਇਸ ਦੇ ਵੀ ਸੇਮ ਪੌਂਚੇ ਰੈਡੀ ਹੋਏ ਨੇ, ਸੇਮ ਇਦਾਂ ਹੀ ਇਸ ਦੀਆਂ ਬਾਜੂ ਰੈਡੀ ਕੀਤੀਆਂ ਨੇ। ਸੋ ਇਹ ਸਿਲਕ ਪਸ਼ਮੀਨੇ ਤੇ ਰੈਡੀ ਕੀਤਾ ਸੂਟ ਦੇਖ ਸਕਦੇ ਹੋ, ਡਬਲ ਟੋਨ ਫੈਬਰਿਕ ਆ। ਇਸ ਤੇ ਵੀ ਬੂਟਿਆਂ ਨਾਲ ਡਿਜ਼ਾਈਨਿੰਗ ਹੋਈ ਆ। ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ। ਸੋ ਇਹ ਆਪਾਂ ਫੈਂਡੀ ਸਿਲਕ ਦੇ ਉੱਪਰ ਰੈਡੀ ਕੀਤਾ ਸੂਟ ਜੋ ਕਿ ਕਸਟਮਰ ਨੇ ਆਪਣੇ ਦੁਪੱਟੇ ਦੇ ਅਕੋਰਡਿੰਗ ਰੈਡੀ ਕਰਵਾਇਆ। ਨਾਲ ਹੀ ਇਸ ਵਿੱਚ ਛੋਟੇ ਛੋਟੇ ਜਿਹੜੇ ਬੂਟੀ ਪਾਈ ਗਈ ਆ ਦੁਪੱਟੇ ਦੇ ਹਿਸਾਬ ਨਾਲ, ਜਿੱਦਾਂ ਕਿ ਦੁਪੱਟਾ ਦੁਪੱਟੇ ਹੁੰਦੇ ਨੇ ਆਪਣੇ ਕੋਲ, ਉਹਦੇ ਨਾਲ ਆਪਾਂ ਸੂਟ ਰੈਡੀ ਕੀਤਾ ਵਿਦ ਸਟਿਚਿੰਗ ਐਂਡ ਫਿਨਿਸ਼ਿੰਗ, ਪੱਟੀ ਲਗਾਈ ਆ ਬਹੁਤ ਸੋਹਣੀ। ਸੋ ਇਹ ਸੂਟ ਆਪਾਂ ਪਸ਼ਮੀਨੇ ਤੇ ਰੈਡੀ ਕੀਤੇ ਨੇ। ਤੁਸੀਂ ਕਿਸੇ ਵੀ ਕਲਰ ਤੇ ਸਾਡੇ ਕੋਲੋਂ ਇਹ ਸੂਟ ਤਿਆਰ ਕਰਵਾ ਸਕਦੇ ਹੋ। ਵਰਕ ਦੇਖੋ, ਬਹੁਤ ਹੀ ਪਿਆਰਾ ਵਰਕ ਹੋਇਆ। ਸੋ ਇਦਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ subscribe, like, share, comment please ਜ਼ਰੂਰ ਕਰਿਓ। ਸੋ ਬਾਕੀ ਆਪਾਂ ਹੋਰ ਸੂਟ ਆਪਣੇ ਰੈਡੀ ਹੋ ਰਹੇ ਨੇ, ਮੈਂ ਤੁਹਾਡੇ ਨਾਲ ਜਲਦੀ ਜਿਹੜਾ ਵੀਡੀਓ ਸ਼ੇਅਰ ਕਰੂੰਗੀ।
Thank you so much.